ਦੀ ਡੈਥ ਹੋਈ ਹੈ ਜੀ ਕੀ ਨਾਮ ਹੈ ਦਾ ਨਾਮ ਜਸਵੀਰ ਸਿੰਘ ਆ ਜੀ ਕਿਦਾਂ ਹੋਈ ਹੈ ਡੈਥ ਡੈਥ கரੰਟ ਲੱਗਣ ਨਾਲ ਹੋ ਗਈ ਜੀ ਇੱਥੇ ਕੰਮ ਕਰਦਾ ਕਿਹੜੇ ਪਿੰਡ ਸੀਟਾ ਵਾਲੇ ਪੱਠੇ ਤੇ ਮਿੱਟੀ ਲਾਉਂਦਾ ਤੇ ਜੀ ਅੱਛਾ ਉੱਥੇ ਪਾਰਾਂ ਲੈਂਨ ਨੀਵੀਂ ਤੀ ਉਹਦੇ ਨਾਲ ਟੱਚ ਹੋ ਗਿਆ ਜੀ ਕਿਵੇਂ ਨੂੰ ਕਿ ਕਿਵੇਂ ਬੋਧ ਗਿਆ ਢੇਰ ਲਾ ਰ ਲਾ ਰ ਰ ਤੇ ਮਿੱਟੀ ਦਾ ਜੀ ਬਸ ਉਹ ਚਾਈ ਹੋ ਗਈ ਲੈਂਨ ਨੀਵੀਂ ਹੋ ਗਈ ਜੀ ਜੀ ਦੇਸੀ ਵੀ ਤੇ ਕੰਮ ਕਰਦੀ ਹੈ ਟਰੈਕਟਰ ਨਹੀਂ ਜੀ ਟਰੈਕਟਰ ਚਲਾਉਂਦਾ ਸੀ ਜੀ अच्छा अच्छा ट्रैक्टर ਉਪਰ ਟੱਚ ਹੋ ਗਿਆ ତారా ਨਹੀਂ ਜੀ ਟਰੈਕਟਰ ਨਹੀਂ ਹੋਇਆ ਟਰੈਕਟਰ ਤਾਂ ਖੜਾ ਸੀਗਾ ਜੀ ਇਹੀ ਖੜਾ ਸੀਗਾ ਜੀ ਚਾਹ ਪੀ ਰਿਆ ਸੀ ਖੜਾ ਉਹ ਕਿਤੇ ਲੈਨ ਲਵੇ ਤੀ ਮਾੜਾ ਮੋਟਾ ਟੱਚ ਹੋ ਗਿਆ ਜੀ ਤਾਰਾ ਨੇੜੇ ਸੀਗਾ ਨੰਨੀਵੇਂ ਉਮਰ ਕਿੰਨੀ ਕਹਦੀ ਜੀ ਉਮਰ ਹੋ ਗਈ ਜੀ ਬਾਈ ਤੇ 1 ਸਾਲ ਦਾ ਜੀ ਫਿਰ ਹੈ ਸਤ ਬਈਆ ਪਿੰਡ ਦਾ ਪਿੰਡ ਕੋਟ ਕਲਾਂ ਦੇ ਹਾਂਜੀ ਅੱਛਾ ਨਹੀਂ ਪ੍ਰਵਾਸੀ ਨਹੀਂ ਹੈਗਾ ਆਪਣੇ ਉਰੇ ਦੇ ਹਾਂਜੀ ਹਾਂ ਅੱਛਾ ਇਕੱਲੇ ਭਰਾ ਤੀ ਜੀ ਅੱਛਾ ਤੇ ਕੀ ਕਰ ਪ੍ਰਾਣੀ ਹੈਗਾ ਦੋ ਭੈਣਾਂ ਨੇ ਜੀ ਬਸ ਇਕੱਲੇ ਭਰਾ ਸੀਗੇ ਜੀ ਅੱਛਾ ਪੇਰੈਂਟਸ ਜੀ ਮਾਤਾ ਪਿਤਾ ਹੈਗੇ ਨੇ ਜੀ ਅੱਛਾ ਇਹ ਭਾਈ ਨੇ ਨਾਲ ਬਸ ਸਾਰੇ ਨੇ ਜੀ ਉਹਨਾਂ ਨੂੰ ਲੇਟੇ ਦੱਸਿਆ ਸੀਗਾ ਹਾਂਜੀ ਪਤਾ ਲੱਗ ਗਿਆ ਜੀ ਇਹਦਾ ਪੱਠਾ ਕੀ ਦਾ ਮਾਲਕ ਕੌਣ ਹੈ ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ ਛਿੱਟਾਲੇ ਆ ਜੀ ਪੱਠਾ ਤਾਂ ਛਿੱਟਾwale ਹਾਂਜੀ ਉਹ ਲਿਵਰੀ ਕਰਦਾ ਸੀ ਉੱਥੇ ਹਾਂਜੀ ਟਰੈਡ ਚਲਾਉਂਦਾ ਸੀਗਾ ਜੀ ਦਾ ਨਾਮ ਦਾ ਬ੍ਰਾਡ ਡਾਡੀ ਹੈ ਉਸ ਕੀ ਦਾ ਹਾਂਜੀ ਸਰ ਆਪਣਾ ਬ੍ਰਾਡ ਡਾਡੀ ਲੱਗ ਰਿਹਾ ਸੀਗਾ ਫਿਰ ਆਪਾਂ ਕਨਫਰਮੇਸ਼ਨ ਵਾਸਤੇ ਨਾ ਪਲਸ ਵਗੈਰਾ ਚੈੱਕ ਕਰ ਲਈ ECG ਕਰ ਲਈ ਬਿਲਕੁਲ ਫਲੈਟ ਆਈ ਹੈ ਨਾ ਇਸ ਸੌਲ ਸੀਗਾ ਪੂਰਾ ਹੀ ਤਾਂ ਕਰਨ ਕੀ ਹੈ ਟੈਲਫੋਨ ਕਰਨ ਸਾਫ ਦਿਖ ਰਿਹਾ ਸੀਗਾ ਇਲੈਕਟ੍ਰਿਕ ਸ਼ੌਕ ਸੀਗਾ ਜੀ 5 ਵੋਲਟੇਜ ਤਾਰ ਦੇ ਨਾਲ ਲੱਗਾ ਹੋਇਆ ਹੈ ਨਾ ਤਾਂ ਕਾਫੀ ਜ਼ਿਆਦਾ ਸ਼ੌਕ ਸੀਗਾ ਜੀ ਤਾਂ ਤੁਸੀਂ ਪੇਸਟੀ ਹਾਂਜੀ ਹਾਂਜੀ ਉਹ ਆਪਾਂ ਜਿਉਂ ਕੀ ਹੈ ਨਾ ਮੈਡੀਕਲ ਲੀਕਲ ਪ੍ਰੋਸੈਸ ਹੈ ਉਹ ਪੂਰਾ ਕਰਤਾ ਜੀ ਤੇ ਉਹ ਸ਼ਿਫਟ ਕਰਤੇ ਜੀ ਮੋਰਟਰੀ ਚ ਆਪਾਂ ਪੇਸ਼ੈਂਟ ਨਾਲ ਦੀ ਨਾਲ ਹੀ ਨਾ ਨਾਮ ਕੀ ਹੈ ਜੀ ਪੇਸ਼ੈਂਟ ਦਾ ਇਸ ਦੀ ਬੁੱਕ ਆ ਪੇਸ਼ੈਂਟ ਦੇ ਨਾਲ ਕੋਈ ਨੋਨ ਪੇਸ਼ੈਂਟ ਨੋਨ ਨਹੀਂ ਸੀਗਾ ਕੋਈ ਉਹਦਾ ਜਿਹੜੇ ਅਨਨੋਜੇ ਬੰਦੇ ਸੀ ਉਹਨਾਂ ਨੇ ਸ਼ੀਰਾ ਦੱਸਿਆ ਜਿਹਦਾ ਨਾਮ ਜੀ ਡੈਥ ਹੋਈ ਹੈ ਜੀ ਕੀ ਨਾਮ ਹੈਗਾ ਨਾਮ ਜਸਵੀਰ ਸਿੰਘ ਆ ਜੀ ਕਿਤੇ ਹੋਈ ਹੈ ਡੈਥ ਡੈਥ ਕਰੰਟ ਲੱਗਣ ਨਾਲ ਹੋ ਗਈ ਜੀ ਕਿੱਥੇ ਕੰਮ ਕਰਦਾ ਕਿਹੜੇ ਪਿੰਡ ਸੀਟਾ ਵਾਲੇ ਪੱਠੇ ਤੇ ਮਿੱਟੀ ਵਾਲਾ ਤੇ ਜੀ ਅੱਛਾ ਫਿਰ ਪਾਰਾਂ ਲੈਂਡ ਨੀਵੀਂ ਸੀ ਉਹ ਦਿਨ ਨਾਲ ਟੱਚ ਹੋ ਗਿਆ ਜੀ ਕਿਵੇਂ ਨੂੰ ਕਿ ਕਿਵੇਂ ਹੋ ਗਿਆ ਢੇਰ ਲਾਰ ਲਾਰ ਰਿਹਾ ਤੇ ਮਿੱਟੀ ਦਾ ਜੀ ਬਸ ਉਹ ਚਾਈ ਹੋ ਗਈ ਲੈਨ ਨੀਵੇਂ ਹੋ ਗਈ ਜੀ ਨਹੀਂ ਜੀ ਦੇਸੀ ਵੀ ਤੇ ਕੰਮ ਕਰਦੀ ਹੈ ਟਰੈਕਟਰ ਨਹੀਂ ਜੀ ਟਰੈਕਟਰ ਚਲਾਉਂਦਾ ਸੀਗਾ ਜੀ ਅੱਛਾ ਅੱਛਾ ਟਰੈਕਟਰ ਉੱਪਰੋਂ ਟੱਚ ਹੋ ਗਿਆ ਤਾਰਾ ਨਹੀਂ ਜੀ ਟਰੈਕਟਰ ਨਹੀਂ ਹੋਇਆ ਟਰੈਕਟਰ ਤਾਂ ਖੜਾ ਸੀਗਾ ਜੀ ਇਹੀ ਖੜਾ ਸੀਗਾ ਜੀ ਚਾਹ ਪੀ ਰਿਆ ਸੀ ਖੜਾ ਉਹ ਕਿਤੇ ਲੈਨ ਲਵੇ ਤੇ ਮਾੜਾ ਮੋਟਾ ਟੱਚ ਹੋ ਗਿਆ ਜੀ ਤਾਰਾ ਨੇੜੇ ਸੀਗਾ ਨੰਨੀਵੇਂ ਉਮਰ ਕਿੰਨੀ ਕੈਦੀ ਇਹ ਉਮਰ ਹੋ ਗਈ ਜੀ ਬਾਈ ਤੇ ਚੱਲਦਾ ਜੀ ਤੁਰ ਹੈ ਜੀ ਕਿਹ ਪਿੰਡ ਦਾ ਹੈ ਪਿੰਡ ਕੋਟਕਲਾਂ ਦਾ ਹਾਂਜੀ ਅੱਛਾ ਨਹੀਂ ਪ੍ਰਵਾਸੀ ਨਹੀਂ ਹੈਗਾ ਆਪਣੇ ਵਾਲੇ ਦਾ ਹਾਂਜੀ ਹਾਂ ਅੱਛਾ ਜੀ ਇਕੱਲੇ ਭਰਾ ਤੀ ਜੀ ਅੱਛਾ ਤੇ ਕੋਈ ਭੈਣ ਭਰਾ ਨਹੀਂ ਹੈਗਾ ਦੋ ਭੈਣਾਂ ਨੇ ਜੀ ਬਸ ਇਕੱਲੇ ਭਰਾ ਸੀਗਾ ਜੀ ਅੱਛਾ ਪੇਰੈਂਟਸ ਹੈ ਮਾਤਾ ਪਿਤਾ ਹੈਗੇ ਨੇ ਜੀ ਅੱਛਾ ਉਹ ਭਾਈ ਨੇ ਨਾਲ ਬਸ ਸਾਰੇ ਨੇ ਜੀ ਉਹਨਾਂ ਨੂੰ ਲੇਟੇ ਦੱਸਿਆ ਸੀਗਾ ਹਾਂਜੀ ਪਤਾ ਲੱਗ ਗਿਆ ਜੀ ਇਹਦਾ ਪੱਠਾ ਕਿਹਦਾ ਮਾਲਕ ਕੌਣ ਹੈ ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ ਸ਼ਿੱਟਲੇ ਆ ਜੀ ਪੱਠਾ ਦਾ

5 ਵੋਲਟੇਜ ਤਾਰ ਦੇ ਨਾਲ ਲੱਗਾ ਹੋਇਆ ਹੈ ਨਾ ਤਾਂ ਕਾਫੀ ਜ਼ਿਆਦਾ ਸ਼ੌਕ ਸੀਗਾ ਮੇਰਾ ਤਾਂ ਤੁਸੀਂ ਟੈਸਟਿੰਗ ਹਾਂਜੀ ਹਾਂਜੀ ਉਹ ਆਪਾਂ ਜੋ ਕਿ ਹੈ ਨਾ ਮੈਡੀਕਲ ਇਕਲ ਪ੍ਰੋਸੈਸ ਹੈ ਉਹ ਪੂਰਾ ਕਰਤਾ ਜੀ ਤੇ ਉਹ ਸ਼ਿਫਟ ਕਰਤੇ ਜੀ ਮੋਰਚਰੀ ਚ ਆਪਾਂ ਪੇਸ਼ੈਂਟ ਨਾਲ ਦੀ ਨਾਲ ਹੀ ਨਾ ਨਾਮ ਕੀ ਹੈ ਜੀ ਪੇਸ਼ੈਂਟ ਦਾ ਏਸ ਗਿੰਬੋਆ ਪੇਸ਼ੈਂਟ ਦੇ ਨਾਲ ਕੋਈ ਨੋਨ ਪੇਸ਼ੈਂਟ ਨੋਨ ਨਹੀਂ ਸੀਗਾ ਕੋਈ ਉਹਦਾ ਤਾਂ ਜਿਹੜੇ ਅਨਨੋਨ ਜੇ ਬੰਦੇ ਸੀ ਉਹਨਾਂ ਨੇ ਸ਼ੀਰ ਦੱਸਿਆ ਜਿਹਦਾ ਨਾਮ